ਬਲਬ ਨਹੀਂ ਲਾਉਣਾ। ਬਲਬ ਲਾਉਂਗੇ ਬਾਈ ਬੱਚੇ ਹੀ ਨਹੀਂ ਬਣਨੇ, Kabutar ਬਿਮਾਰੀ 'ਚ ਜਾਣੇ ਆ, ਠੀਕ ਆ। ਖੁੱਡੇ ਆਪ ਹੀ ਬਾਈ ਇਹਨਾਂ ਦੀ ਗਰਮੈਸ਼ ਬਹੁਤ ਹੁੰਦੀ ਆ, ਆਪ ਹੀ ਬਹੁਤ ਗਰਮ ਹੁੰਦੇ ਆ। ਹੁਣ ਜਿਹੜੇ ਜੰਗਲੀ। ਲੋ ਬਾਬਿਓ, ਵਧਾਈਆਂ ਹੋ ਗਈਆਂ ਬਈ, ਡੱਬੇ ਦੀ ਕਬੂਤਰੀ ਨੇ ਕੱਢਤੇ ਬਾਈ ਬੱਚੇ ਅੱਜ। ਜਿਹੜਾ ਆਪਣਾ ਡੱਬੇ ਵਾਲਾ ਜੋੜਾ ਸੀ ਨਾ, ਦਾ ਬੜਲੇ ਵਾਲੀ ਦਾ ਜੋੜਾ ਆਪਣਾ, ਉਹਨੇ ਮਤਲਬ ਤਿੰਨ ਚਾਰ ਝੋਲੀਆਂ ਮਤਲਬ ਲਗਾਤਾਰ ਪਾਲਤੀਆਂ ਹਨਾ, ਤੇ ਉਹਨਾਂ 'ਚ ਬਾਈ ਕਮਜ਼ੋਰੀ ਨਾ ਆਵੇ, ਉਹਨਾਂ ਦਾ ਮੈਂ ਹੱਲ ਲੱਗਾ ਕਰਨ ਤੇ ਤੁਹਾਨੂੰ ਦੱਸ। ਉਹ ਪਾਓ, ਠੀਕ ਹੈ, ਨਾਲ ਆਂਡਾ ਪਾਓ, ਦੇਸੀ ਆਂਡਾ ਬਾਈ, ਵਿੱਚ ਹੀ ਸਾਰਾ ਕੁਝ ਜਰਦੀ ਜੁਰਦੀ ਨਾ ਫੇਹ ਕੇ ਚੰਗੀ ਤਰ੍ਹਾਂ ਉਹ ਪਾਓ ਬਾਈ, ਠੀਕ ਹੈ, ਚੂਰ ਕੇ ਵਿੱਚੇ ਛਿਲੜਾ ਛੁਲੜੀ ਬਣਾਉਣੀ ਹੈਗੀ। ਚਰਬੀ ਤਾਂ ਆਪਾਂ ਡਾਉਨੇ ਆ, ਠੀਕ ਹੈ, ਚਰਬੀ ਨਹੀਂ ਚਾਹੀਦੀ ਬਾਈ, ਮੋਟਾ ਬੰਦਾ ਕਦੀ ਥੋੜ੍ਹਾ ਜਿਹਾ ਮਤਲਬ ਸੋਚਿਆ ਕਰੋ ਹਨਾ। ਆਪਾਂ ਨੂੰ ਬਾਈ ਛਾਂਟਵੇਂ ਸਰੀਰ ਦੇ Kabutar ਚਾਹੀਦੇ ਜਿੱਦਾਂ। ਚੱਲ ਅੱਜ ਤਾਂ ਤੇਰੇ ਡਾਂਗ ਫਿਰਨੀ ਆ, ਉਹ ਤੁਹਾਡਾ ਭਲਾ ਹੋਏ। ਲੋ ਬਾਬੇ, ਉਹ ਸਿਰ ਸਿਰ ਕੱਢ ਲਏ ਬੱਚੇ ਬਾਹਰ, ਕਬੂਤਰੀਆਂ ਕੱਢੀਆਂ ਮਤਲਬ ਜਿਹੜੀਆਂ ਆਪਾਂ 10 ਪਰ ਸਾਫ ਆ ਨਾ। ਹੁਣ ਇਹਨਾਂ ਚੋਂ ਜਿਹੜੀਆਂ ਆਪਾਂ ਬਾਈ ਬਾਜੀਆਂ ਬੂਜੀਆਂ ਛੱਡਣੀਆਂ ਹਨਾ, ਉਹ ਆਪਾਂ ਰੱਖਾਂਗੇ ਇੱਕ। ਲਹਿੰਦੇ ਤੇ ਚੜ੍ਹਦੇ ਵਾਲੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ, ਤੇ ਜਿਹੜੇ ਵੀ NRI ਵੀਰ ਆਪਣੀ ਵੀਡੀਓ ਨੂੰ ਇੰਨਾ ਪਿਆਰ ਦਿੰਦੇ ਆ, ਉਹਨਾਂ ਦਾ ਵੀ ਦਿਲੋਂ ਧੰਨਵਾਦ। ਤੇ ਆਇਓ ਬਾਬਾ, ਕਰਦੇ ਆ ਦੀ ਵੀਡੀਓ ਸ਼ੁਰੂ। ਵੀਡੀਓ ਇਦਾਂ ਬਾਈ, ਗੁਰੂ ਘਰ ਗਏ ਸੀ, ਮੱਥਾ ਟੇਕ ਕੇ ਆ ਗਏ ਆ, ਤੇ ਮੈਂ ਕਿਹਾ ਚਲੋ ਹੁਣ ਰੈਸਟ ਦਾ ਕੀ ਕਰਨੀ, ਚਲੋ ਵੀਡੀਓ ਬਣਾ ਲੈਂਦੇ ਆ ਹਨਾ। ਤੇ ਅੱਜ ਪਾਉਣੀ ਵੀ ਚਲੋ ਨਾਗਾ, ਮੈਂ ਕਿਹਾ ਕੀ ਪਾਉਣਾ ਹਨਾ, ਉੱਦਾਂ ਮੈਂ ਐਤਵਾਰ ਨਾਗਾ ਪਾ ਦਿੰਦਾ ਹੁੰਨਾ, ਪਰ ਚਲੋ ਅੱਗੇ ਨਾਗੇ ਬਹੁਤ ਪਾਤੇ ਆ ਹਨਾ। ਤੇ ਚਲੋ ਆਜੋ ਫਿਰ ਵੀਡੀਓ ਸ਼ੁਰੂ ਕਰੀਏ। ਅੱਜ ਬਾਈ ਆਪਾਂ ਨਾ ਮੈਂ ਇੱਕ ਤੁਹਾਨੂੰ ਛੋਟੀ ਜਿਹੀ ਜਾਣਕਾਰੀ ਸ਼ੇਅਰ ਕਰੂੰਗਾ, ਤੇ ਉਹ ਆਪਾਂ ਕਰਦੇ ਆ ਹਨਾ, Kabutar ਜਿਹੜੇ ਮਤਲਬ ਆਂਡੇ ਫੋਕੇ ਲਵਾਉਂਦੇ ਆ ਨਾ, ਆਪਾਂ ਉੱਤੇ ਗੱਲਬਾਤ ਕਰਾਂਗੇ, ਠੀਕ ਆ। ਉੱਤੇ ਰਿਸਰਚ ਕੀਤੀ ਥੋੜ੍ਹੀ ਜਿਹੀ, ਠੀਕ ਆ, ਵੀ ਜਿਹੜੇ Kabutar ਆਂਡਿਆਂ ਤੋਂ ਬੰਦ ਆਪਾਂ ਸੌਖੇ ਤਰੀਕੇ ਨਾਲ ਕਿੱਦਾਂ ਚਲਾ ਸਕਦੇ ਆ, ਵੀ ਕੀ ਕਮਜ਼ੋਰੀਆਂ ਉਹਨਾਂ 'ਚ ਆ ਜਾਂਦੀਆਂ, ਜਿਹੜੀਆਂ ਉਹ ਕਮਜ਼ੋਰੀਆਂ ਕਿਸ ਤਰੀਕੇ ਨਾਲ ਦੂਰ ਹੋਣੀਆਂ, ਤੇ ਉਹ ਤਾਂ ਨਾਲ ਗੱਲਾਂ ਬਾਤਾਂ ਕਰਦੇ ਆ। ਤੇ ਜੁੜੇ ਰਹੋ ਵੀਡੀਓ ਦੇ ਨਾਲ, ਸਾਰੇ ਭਰਾਵਾਂ ਦੇ ਕਮੈਂਟਾਂ ਦੇ ਜਵਾਬ ਵੀ ਦਊਂਗਾ, ਜਿਹੜੇ ਰਹਿੰਦੇ ਰੂੰਦੇ ਆ ਉਹ ਵੀ ਦੇ ਦਿਆਂਗੇ ਅੱਜ, ਠੀਕ ਆ। ਤੇ ਆਇਓ ਫਿਰ ਬਾਬੇ, ਪਹਿਲਾਂ ਬੱਚੇ ਬੁੱਚੇ ਕੱਢੀਏ, ਫਿਰ ਮਿਲਦੇ ਆ। ਲੋ ਬਾਬੇ, ਉਹ ਸਿਰ ਸਿਰ ਕੱਢ ਲਏ ਬੱਚੇ ਬਾਹਰ, ਕਬੂਤਰੀਆਂ ਕੱਢੀਆਂ ਮਤਲਬ ਜਿਹੜੀਆਂ ਆਪਾਂ 10 ਪਰ ਸਾਫ ਆ ਨਾ। ਹੁਣ ਇਹਨਾਂ ਚੋਂ ਜਿਹੜੀਆਂ ਆਪਾਂ ਬਾਈ ਬਾਜੀਆਂ ਬੂਜੀਆਂ ਛੱਡਣੀਆਂ ਹਨਾ, ਉਹ ਆਪਾਂ ਰੱਖਾਂਗੇ ਇੱਕ ਸਾਈਡ, ਠੀਕ ਆ। ਤੇ ਜਿਹੜੀਆਂ ਆਪਾਂ ਨਹੀਂ ਰੱਖਣੀਆਂ, ਮਤਲਬ ਜਿੱਦਾਂ ਜੋੜੇ ਜੂੜੇ ਲਾਉਣੀਆਂ, ਜਿਹੜੀਆਂ ਉਡਾਣੀਆਂ ਨਹੀਂ ਆ, ਉਹ ਕਰ ਦਾਂਗੇ ਇੱਕ ਸਾਈਡ। ਅੱਜ ਇਹੀ ਕੰਮ ਕਰਾਂਗੇ, ਠੀਕ ਆ। ਤੇ ਜਿੱਦਾਂ ਹੁਣ ਆਹ ਕਬੂਤਰੀ ਆ ਬਾਈ, ਇਹ ਵੀ ਝੋਲੇ 'ਚ ਗਈ ਸੀ ਹਨਾ, ਜਿਹੜੀ ਧੌਣ ਜਿਹੀ ਨਹੀਂ ਹਿਲਾਉਂਦੇ ਰਹਿੰਦੇ, ਤੇ ਉਹ 'ਚ ਸੈੱਟ ਕਰਤੀ। ਚਲੋ ਇਹਦੇ ਕੋਲ ਉੱਪਰ ਉੱਪਰ ਨਹੀਂ ਬਹਿ ਹੁੰਦਾ, ਇਹ ਬਿਮਾਰੀ ਜਿਹੜੀ ਆ ਇੱਕ ਵਾਰੀ ਹੱਡਾਂ 'ਚ ਰੱਜ ਜੇ ਨਾ, ਜਾਂਦੀ ਤਾਂ ਨਹੀਂ ਹੁੰਦੀ। ਤੋ ਇੰਨਾ ਵੀ ਚਲੋ ਆਪਦਾ ਦਾਣਾ ਦੂਣਾ ਖਾਣ ਲੱਗ ਪੈਂਦੀ, ਬੱਚੇ ਆਂਡੇ ਕੱਢੀ ਜਾਂਦੇ, ਠੀਕ ਆ। ਆਂਡੇ ਵੀ ਧਰੂਗੀ, ਬੱਚੇ ਵੀ ਕੱਢੂਗੀ, ਸਾਰਾ ਕੁਝ। ਤੇ ਆਹ ਕਬੂਤਰੀ ਬਾਈ ਤੁਰੀ ਫਿਰਦੀ, ਵੱਡੀ ਕਬੂਤਰੀ ਆਪਣੀ ਮੇਨ ਆ ਵੀ, ਠੀਕ ਆ। ਇਹਦੇ ਹੁਣ ਬਾਈ ਆਪਾਂ ਬੱਚੇ ਬੁੱਚੇ ਲੈਂਦੇ ਆ ਇਹਦੇ ਹੁਣ ਲਾ ਕੇ, ਠੀਕ ਆ, ਕਿਉਂਕਿ ਇਹ ਕਬੂਤਰੀ ਉਮਰ ਵੀ ਕਾਫੀ ਹੋ ਗਈ ਆ ਇਹਦੀ, ਤੇ ਉੱਦਾਂ ਵੀ ਇਹ ਬਿਮਾਰੀ ਚੋਂ ਨਿਕਲੀ ਆ ਆਹ ਕਬੂਤਰੀ, ਠੀਕ ਆ। ਹੁਣ ਜਮਾਂ ਸੈੱਟ ਆ, ਮਤਲਬ ਉੱਦਾਂ ਵੀ ਚਲੋ ਉੱਡ ਉੱਡ ਕੇ ਇਹਦੇ ਕੋਲ ਬਹਿ ਨਹੀਂ, ਉੱਤੇ ਜਾਂਦੀ ਜੁੰਦੀ ਨਹੀਂ ਤਾਂ ਥੱਲੇ ਹੀ ਘੁੰਮਦੀ ਆ ਇਹ, ਉੜਦੀ ਉੜਦੀ ਨਾ ਹੀ ਉੜਦੀ ਆ ਤੇ ਨਾ ਇਹਦੇ ਕੋਲ ਉੱਡ ਹੁੰਦਾ ਹੀ ਆ, ਠੀਕ ਆ। ਤੇ ਇਹ ਨਿਕਲੀ ਵੀ ਝੋਲੇ ਚੋਂ ਆ, ਜਿਹੜਾ ਝੋਲਾ ਤੁਹਾਨੂੰ ਪਤਾ ਵੀ ਜਿਹਦਾ ਕੋਈ ਹੁੰਦਾ ਹੀ ਨਹੀਂ ਹੱਲ ਹਨਾ। ਤੇ ਐਤਕੀ ਉਹ ਹੁਣੀ ਬਿਮਾਰੀ ਚ ਆਈ ਸੀਗੀ ਇਹ, ਮੈਂ ਮਤਲਬ ਕੱਢੀ ਕੁੱਢੀ ਨਹੀਂ ਸੀ ਇਹ, ਮੈਂ ਵੱਡੀਆਂ ਕਬੂਤਰੀਆਂ ਦੇ ਵਿੱਚ ਹੀ ਰਹਿਣ ਤਾ ਸੀ, ਮੈਂ ਕਿਹਾ ਆਪੇ ਹੀ ਸੈੱਟ ਹੋਊਗੀ, ਦਾਣੇ ਦੂਣੇ ਖਾਣ ਲੱਗ ਪਈ, ਆਪੇ ਹੀ ਸੈੱਟ ਹੋ ਗਈ ਹਨਾ। ਤੇ ਕੱਢੀ ਕੁੱਢੀ ਨਹੀਂ ਸੀ, ਵੈਕਸੀਨ ਵੁਕਸੀਨ ਵੀ ਨਹੀਂ ਇਹਨੂੰ ਮੈਂ ਮੇਰੇ ਖਿਆਲ ਨਾਲ ਕੀਤੀ, ਇਹ ਆਪੇ ਹੀ ਸੈੱਟ ਹੋ ਗਈ ਆ। ਉੱਦਾਂ ਇਹਨੂੰ ਦਵਾਈ ਦਵੂਈ ਮੈਂ ਦਿੰਦਾ ਰਿਹਾ ਸੀ, ਇਹ ਥੋੜ੍ਹੀ ਗਈ ਸੀ, ਮਤਲਬ ਲਾ ਲਓ ਵੀ ਆਪਾਂ ਲੱਤਾਂ ਲੁੱਤਾਂ ਨਹੀਂ ਹੋਇਆ ਸੀ ਇਹਦੀ ਨੂੰ, ਤੇ ਜਿੱਦਾਂ ਬਹਿਣ ਬੂਹਣ ਦੀ ਪ੍ਰੋਬਲਮ ਦੇ ਵਿੱਚ ਹੀ ਸੀਗੀ। ਬਾਕੀ ਇਹ ਥੋੜ੍ਹਾ ਜਿਹਾ ਸੈੱਟ ਸੀਗੀ, ਦਾਣੇ ਸ਼ੁਰੂ ਤੋਂ ਖਾਈ ਜਾਂਦੀ ਸੀ ਆਪਣੇ ਆਪ ਹੀ।
ਤੇ ਉਹ ਖਾਂਦੀ ਥੋੜ੍ਹੇ ਥੋੜ੍ਹੇ ਹੀ ਸੀ, ਚੁੰਝ ਥਾਂ ਥਾਂ ਵੱਜਦੀ ਹੁੰਦੀ ਹੈ ਨਾ, ਤੁਹਾਨੂੰ ਪਤਾ ਝੋਲੇ ਵਾਲੇ ਕਬੂਤਰ ਦੀ ਚੁੰਝ ਸਹੀ ਤਰੀਕੇ ਨਾਲ ਦਾਣੇ ਤੇ ਨਹੀਂ ਵੱਜਦੀ ਹੈ ਨਾ। ਤਾਂ ਆਪਣੀ ਬੜਲੇ ਵਾਲੀ ਦੀ ਮਾਂ ਬੈਠੀ ਆ, ਠੀਕ ਆ। ਤੇ ਆਹ ਵੱਡੀਆਂ ਕਬੂਤਰੀਆਂ ਜਿਹੜੀਆਂ ਅੜਾਵੀਆਂ ਆਪਾਂ ਐਤਕੀ ਛੱਡਣੀਆਂ ਬਾਜੀ ਬੂਜੀ, ਉਹ ਇਹਨਾਂ ਚੋਂ ਰੱਖ ਲਾਂਗੇ ਤੇ ਬਾਕੀ ਬਾਈ ਜਿਹੜੇ ਆਪਾਂ ਨਹੀਂ ਉਡਾਉਣੇ ਹੈਗੇ ਉਹ ਰੋਕ ਲਾਂਗੇ ਆਪਾਂ, ਠੀਕ ਆ। ਤੇ ਬੜਲੇ ਵਾਲੀ ਦਾ ਜਿਹੜਾ ਬੜਲੇ ਵਾਲੀ ਦੇ ਮਾਂ ਪਿਓ ਉਹ ਵੀ ਜੋੜੇ ਲਾਉਣੇ ਆ, ਸੋਰੀ ਆਹੋ ਬੜਲੇ ਵਾਲੀ ਦੇ ਮਾਂ ਪਿਓ ਉਹ ਵੀ ਲਾਉਣੇ ਆ ਬਾਈ। ਤੇ ਨਹੀਂ ਬੜਲੇ ਵਾਲੀ ਦੇ ਮਾਂ ਪਿਓ ਦੇ ਗਾਂਹ ਜਿਹੜੇ ਮਾਂ ਪਿਓ ਆ, ਠੀਕ ਆ, ਇਹਦੇ ਦਾਦਾ ਦਾਦੀ ਮਤਲਬ, ਉਹ ਵੀ ਜੋੜੇ ਲਾਉਣੇ ਆ। ਤੇ ਡੰਡੇ ਵਾਲੇ ਦਾ ਵੀ ਜੋੜੇ ਲਾ ਦੇਣਾ ਆਪਾਂ, ਠੀਕ ਆ। ਤਿੰਨ ਚਾਰ ਜੋੜੇ ਆ, ਫੇਰ ਦੁਬਾਰਾ ਤੋਂ ਜੋੜੇ ਲਾਈਏ ਆਪਾਂ। ਹਾਂਜੀ ਬਾਬਿਓ, ਤੁਸੀਂ ਕਹਿਣਾ ਵੀ ਸਾਨੂੰ ਕਹਿੰਦਾ ਇਹਦਾ ਢਕਣੇ ਨਹੀਂ, ਆਪ ਢੱਕ ਕੇ ਬੈਠਾ। ਤੇ ਕਿਉਂਕਿ ਮੈਂ ਵੀਡੀਓ 'ਚ ਬਾਈ ਜਿਹੜਾ ਕੰਮ ਕਰਨਾ ਮੈਂ ਦੱਸਣਾ ਹੁੰਦਾ, ਠੀਕ ਆ, ਜੋ ਵੀ ਕਰਨਾ। ਆਪਣੇ ਬਾਈ ਕੱਲ੍ਹ ਦੀ ਧੁੰਦ ਬਹੁਤ ਪੈਣ ਲੱਗ ਪਈ, ਠੀਕ ਆ। ਆਹ ਚੈੱਕ ਕਰੋ, ਮੈਂ ਕਹਿੰਦਾ ਬੰਦੇ ਨੂੰ ਬੰਦਾ ਨਹੀਂ ਦੀਂਹਦਾ, ਇੰਨੀ ਧੁੰਦ ਪਈ ਆ, ਠੀਕ ਆ। ਤੇ ਜਿਹੜੀ ਧੁੰਦ ਪੈਣ ਕਰਕੇ ਬਾਈ, ਤੇ ਇੱਧਰ ਦੇਖ ਲਓ ਕੱਖ ਨਹੀਂ ਦੀਂਹਦਾ, ਆਪਣੇ ਇੱਧਰ ਘਰ ਘੂਰਿਆ ਨਾ ਕੱਖ ਨਹੀਂ ਦੀਂਹਦਾ, ਇੰਨੀ ਧੁੰਦ ਪਈ ਹੋਈ ਆ। ਇਹਦਾ ਨੁਕਸਾਨ ਕੀ ਆ ਬਾਈ, ਧੁੰਦ ਨਹੀਂ ਕਬੂਤਰਾਂ ਦੇ ਪੈਣੀ ਚਾਹੀਦੀ, ਠੀਕ ਆ। ਚਾਹੇ ਪਤਲਾ ਜਿਹਾ ਕੱਪੜਾ ਲਾ ਦਿਓ। ਢਕਣ ਦਾ ਇਹ ਆ ਕਿ ਆਪਾਂ ਗੁੰਮਾ ਨਹੀਂ ਕੀਤਾ, ਮੂਹਰੇ ਡੋਰ ਖੁੱਲ੍ਹੀ ਆ, ਠੀਕ ਆ। ਆਹ ਉੱਦਾਂ ਹੀ ਪਾਇਆ ਬਾਈ, ਕੋਈ ਬੰਨਿਆ ਬੁੰਨਿਆ ਨਹੀਂ ਹੈਗਾ, ਉੱਦਾਂ ਹੀ ਆ ਵੀ ਜਿੱਦਾਂ ਮਰਜ਼ੀ ਹਵਾ ਕਰੋਸ ਹੋਈ ਜਾਵੇ, ਕਿਸੇ ਵੀ ਪਾਸਿਓਂ ਮਤਲਬ ਢਕਿਆ ਨਹੀਂ, ਵੀ ਜਿਹੜੀ ਧੁੰਦ ਨੂੰ ਟੋਕ ਕੇ ਰੱਖੇ, ਹੈ ਨਾ। ਇੱਥੇ ਆਪਣੀ ਪੱਕੀ ਲੱਗੀ ਆ, ਉੱਦਾਂ ਹੀ ਆ। ਹੁਣ ਇੱਧਰ ਆਹ ਚਾਦਰ ਸਿੱਟੀ ਆ, ਠੀਕ ਹੈ। ਆਹ ਚਾਦਰ ਵੀ ਬਾਈ ਬੰਨੀ ਬੁੰਨੀ ਹੈ ਨਹੀਂ, ਉੱਦਾਂ ਹੀ ਚਾਦਰ ਆ ਵੀ ਉੱਡੀ ਜਾਵੇ ਬਸ, ਜਿਹੜੀ ਔਸ ਆ ਉਹ ਨਾ ਅੰਦਰ ਨੂੰ ਜਾਣ ਦੇਵੇ, ਠੀਕ ਆ। ਇੱਦਾਂ ਹੀ ਬਾਈ ਜਾਲੀ ਆ, ਉੱਦਾਂ ਹੀ ਸਿੱਟੀ ਆ, ਹਨਾ, ਜਾਲੀ ਜਿਹੀ ਆ ਵੀ ਅੰਦਰ ਜਿਹੜੀ ਆਹ ਔਸ ਜਿਹੀ ਆ, ਧੁੰਦ ਜਿਹੀ ਪੈਂਦੀ ਆ, ਇਹ ਨਾ ਬਾਈ ਪਵੇ, ਕਿਉਂਕਿ ਇਹਨਾਂ ਨੇ ਕਬੂਤਰ ਲੈਣੇ ਬਾਈ। ਜਿਹੜੀ ਆ ਧੁੰਦ ਆ ਨਾ, ਆ ਖੁੱਲ੍ਹਾ ਹੈਗਾ, ਹਵਾ ਕਰੋਸਿੰਗ ਹੁੰਦੀ ਆ ਸਾਰੀ, ਕੋਈ ਏਡਾ ਨਹੀਂ ਹੈਗਾ ਵੀ ਹਵਾ ਬੰਦ ਆ ਜਾਂ ਕੁਛ ਵੀ। ਆਹ ਮੂਹਰੋਂ ਆਹ ਵੀ ਡੋਰ ਖੁੱਲ੍ਹੀ ਆ, ਠੀਕ ਆ। ਫਿਰ ਕਬੂਤਰ ਬਾਈ ਐਦਾਂ ਸੁਸਤ ਬਹਿਣ ਲੱਗ ਪੈਂਦੇ ਕਬੂਤਰ ਜੇ ਇਹਨਾਂ ਤੇ ਧੁੰਦ ਪਵੇ, ਠੀਕ ਆ। ਜੋ ਚੀਜ਼ ਹੋਣਾ ਇਹ ਚੀਜ਼ ਰਹਿਣੀ ਨਹੀਂ ਜੇ ਧੁੰਦ ਪੈਣ ਲੱਗ ਪਈ ਤਾਂ, ਠੀਕ ਆ। ਜੇ ਤਾਂ ਤੁਹਾਡੇ ਠੀਕ ਆ ਥੱਲੇ ਆ ਧੁੰਦ ਧੁੰਦ ਪੈਣ ਦਾ ਡਰ ਨਹੀਂ, ਫੇਰ ਨਾ ਢਕੋ ਬਾਈ। ਫੇਰ ਸਿਰਫ ਜਿੱਦਾਂ ਹੁਣ ਆਹ ਆ ਨਾ, ਆਹ ਰੋਸ਼ਨਦਾਨ ਜ਼ਰੂਰ ਬੰਦ ਕਰਨੇ ਆਪਾਂ, ਠੀਕ ਆ। ਜਿਹੜੇ ਰੋਸ਼ਨਦਾਨ ਆ ਨਾ, ਉਹ ਤਾਂ ਬਾਈ ਬੰਦ ਕਰਨੇ, ਤਿੱਖੀ ਹਵਾ ਨਹੀਂ ਆਉਣੀ ਚਾਹੀਦੀ। ਜਦੋਂ ਤਿੱਖੀ ਹਵਾ ਕਬੂਤਰਾਂ ਨੂੰ ਪੈਣੀ ਆ, ਉਦੋਂ ਕਬੂਤਰ ਬਿਮਾਰ ਹੋਣੇ ਬਾਈ, ਠੀਕ ਆ। ਹੁਣ ਇਹਦਾ ਕੋਈ ਏਡਾ ਇਸ਼ੂ ਨਹੀਂ ਹੈਗਾ ਬਾਈ। ਹੁਣ ਜਿੱਦਾਂ ਆ ਵੀ ਖੁੱਲ੍ਹਾ, ਠੀਕ ਆ, ਇਹ ਤਾਂ ਆਪਾਂ ਸਾਰਾ ਸਿਆਲ ਹੀ ਨਹੀਂ ਬੰਦ ਕਰਨੀ, ਠੀਕ ਆ। ਆ ਵੀ ਇੰਨਾ ਕੁ ਢਕਣਾ ਕਰਨਾ, ਐਦੋਂ ਜ਼ਿਆਦਾ ਨਹੀਂ, ਉੱਦਾਂ ਹੀ ਸਿੱਟ ਦਿੱਤਾ ਬਸ। ਉੱਪਰੋਂ ਵੀ ਉਹਦੇ ਕੋਲ ਖੁੱਲ੍ਹਾ ਆ, ਸਾਈਡਾਂ ਵੀ ਖੁੱਲ੍ਹੀਆਂ, ਪ੍ਰੋਪਰ ਬੰਦ ਨਹੀਂ ਕਰਨਾ ਇਹਨੂੰ, ਠੀਕ ਆ। ਹੁਣ ਆ ਵੀ ਉੱਦਾਂ ਹੀ ਤਰਪਾਲ ਜਿਹੀ ਸਿੱਟੀ ਆ ਕਿ ਧੁੰਦ ਨਾ ਅੰਦਰ ਆਵੇ, ਤਰੇਲ ਜਿਹੀ ਵੀ, ਬਾਕੀ ਉੱਦਾਂ ਹਵਾ ਆਈ ਜਾਵੇ, ਹਵਾ ਕਰੋਸ ਹੋਈ ਜਾਵੇ, ਠੀਕ ਆ। ਇਹਦੇ ਨਾਲ ਬਈ ਕਬੂਤਰ ਬਿਮਾਰ ਹੋਣ ਦੇ ਚਾਂਸ ਬਹੁਤ ਘੱਟ ਜਾਂਦੇ ਆ, ਬਹੁਤ ਜ਼ਿਆਦਾ। ਜਦੋਂ ਬਈ ਇਹਨਾਂ ਦਾ ਹੌਸਲਾ ਹੀ ਹੈ ਨਹੀਂ ਠੰਡ ਨਾਲ ਲੜਨ ਵਾਸਤੇ, ਹਨਾ, ਤੇ ਇਹ ਲੜਨਾ ਕਿੱਥੋਂ ਆ? ਕਿਉਂਕਿ ਹਵਾ ਲੱਗੂਗੀ, ਇੱਕ ਆਹ ਲਾਈਟਾਂ ਜਿਹੀਆਂ ਜਗਣ ਡੀਆਂ ਤਾਂ ਫਲਿੱਕਰ ਜਿਹੇ ਚੱਲਣ ਲੱਗ ਪੈਂਦੇ, ਹਨਾ। ਹਵਾ ਜਿੱਦਾਂ ਦੇ ਵੈਦਰ 'ਚ ਇਹਨਾਂ ਨੂੰ ਰੱਖੂਗੇ ਬਾਈ, ਉੱਦਾਂ ਦੇ ਹੀ ਇਹ ਹੋ ਜਾਣੇ, ਯੂਜ਼ ਟੂ ਹੋ ਜਾਣੇ, ਠੀਕ ਹੈ। ਜੇ ਤੁਸੀਂ ਇਹਨਾਂ ਨੂੰ ਗਰਮੀ ਗਰਮੀ 'ਚ ਰੱਖੋਗੇ ਤੇ ਜਿੱਦਣ ਤੁਹਾਨੂੰ ਢੱਕਣ ਦਾ ਟਾਈਮ ਰਹਿ ਨਾ ਚੇਤਾ ਰਿਹਾ ਜਾਂ ਮਾੜਾ ਜਿਹਾ ਠੰਡ ਹੋਰ ਪੈ ਗਈ, ਇਹ ਕਬੂਤਰ ਢਿੱਲੇ ਹੋ ਜਾਣੇ। ਜਿੱਦਾਂ ਦਾ ਮੌਸਮ ਆ, ਉੱਦਾਂ ਦੇ ਮੌਸਮ ਨਾਲ ਢਾਲੋ ਇਹਨਾਂ ਨੂੰ, ਠੀਕ ਆ। ਜਦੋਂ ਇਹਨਾਂ 'ਚ ਅੱਜ ਜਿੱਦਾਂ ਦੀ ਠੰਡ ਸਹਿਣ ਜੋਗੀ ਮਤਲਬ ਹੋਊਗੀ, ਅੰਦਰ ਸ਼ਕਤੀ ਹੋਊਗੀ, ਤਾਂ ਹੀ ਬਾਈ ਸਹਿਣਗੇ। ਜੇ ਇਹਨਾਂ ਨੂੰ ਬਾਹਲੇ ਜਿੰਨੇ ਸੋਹਲ ਕਰੋਗੇ, ਓਨੇ ਸੋਹਲ ਹੋ ਜਾਣੇ ਆ, ਠੀਕ ਆ। ਇਸ ਕਰਕੇ ਕਬੂਤਰਾਂ ਨੂੰ ਬਾਈ ਜਿੱਦਾਂ ਹੈਗੇ ਆ, ਹੁਣ ਜਿਹੜੇ ਬਾਹਰ ਜਾਨਵਰ ਆ ਬਾਈ, ਉੱਦਾਂ ਹੀ ਦਰਖਤਾਂ ਦਰੁਖਤਾਂ ਤੇ ਬੈਠੇ ਆ ਇੰਨੀ ਧੁੰਦ ਦੇ ਵਿੱਚ, ਠੀਕ ਆ, ਕੁੱਖ ਨਹੀਂ ਦੀਦਾ ਬਾਈ, ਇੰਨੀ ਧੁੰਦ ਆ ਹਨਾ। ਆਹ ਚੈੱਕ ਕਰੋ ਯਾਰ, ਤੁਹਾਨੂੰ ਮੈਂ ਖੱਤਿਆਂ ਨਾਲ ਦਿਖਾਉਣਾ, ਕੱਖ ਵੀ ਨਹੀਂ ਦੀਦਾ ਬਾਈ। ਇੱਧਰ ਆਪਣੇ ਹਵੇਲੀਆਂ ਭੂਲੀਆਂ ਦੀਦਾ ਕੁਛ? ਇੰਨੀ ਧੁੰਦ ਆ। ਆ ਫਿੱਕੇ ਫਿੱਕੇ ਜਿਹੇ ਦੀਦੇ ਮਾੜੇ ਮਾੜੇ, ਉਹ ਵੀ ਕੈਮਰਾ ਹੀ ਚੱਕਣ ਡਿਆ ਵੀ ਘਰ ਹੈਗਾ। ਐਦਾਂ ਲਾਈਵ ਦੇਖਾ ਤੇ ਮੈਨੂੰ ਨਹੀਂ ਦੀਦਾ ਪਿਆ, ਇੰਨੀ ਧੁੰਦ ਆ ਮਤਲਬ। ਆ ਕੈਮਰੇ 'ਚ ਮੈਨੂੰ ਦੀਦਾ ਪਿਆ ਵੀ ਹੈਗਾ, ਦੀਦਾ ਇੱਥੇ ਘਰ ਹੈਗਾ ਆ। ਲੋ ਜੀ ਬਾਬਿਓ, ਵਧਾਈਆਂ ਹੋ ਗਈਆਂ ਬਈ। ਡੱਬੇ ਦੀ ਕਬੂਤਰੀ ਨੇ ਕੱਢਤੇ ਬਈ ਬੱਚੇ ਅੱਜ। ਜਿਹੜਾ ਆਪਣਾ ਡੱਬੇ ਵਾਲਾ ਜੋੜਾ ਸੀ ਨਾ, ਉਹਨੇ ਬੱਚੇ ਬਈ ਕੱਢਤੇ। ਤੇ ਇੱਧਰ ਹਜੇ ਬੱਚੇ ਬਈ ਵੱਡੇ ਵੀ ਨਹੀਂ ਹੋਏ ਤੇ ਆਹ ਕਬੂਤਰੀ ਫੇਰ ਆਂਡਾ ਧਰੀ ਫਿਰਦੀ। ਮੈਂ ਕਿਹਾ ਜੀ ਖਾਨਾ ਖੂਨਾ ਸਾਫ਼ ਕਰੂੰਗਾ, ਇੱਕੋ ਹੀ ਬੱਚਾ ਇੱਧਰ ਆਹ ਬੈਠਾ ਸਾਈਡ ਤੇ, ਤੇ ਆਂਡੇ ਫੇਰ ਧਰਤੇ ਨੇ। ਉਹ ਵੀ ਬੱਚੇ ਬਈ ਹੋ ਗਏ ਰੈਡੀ ਹਨਾ। ਇਹ ਹੁਣ ਖਾਨੇ ਖੂਨੇ ਸਾਫ਼ ਕਰਕੇ ਜਦੋਂ ਪਲ ਲੈਂਦੇ ਤਾਂ ਫੇਰ ਸਾਫ਼ ਕਰਾਂਗੇ ਇਹਨਾਂ ਦੇ। ਉਦਾਂ ਮੈਂ ਮਿੱਟੀ ਰੋਜ਼ ਪਾ ਦਿੰਦਾ ਹੁੰਦਾ, ਠੀਕ ਆ, ਸੁੱਕੀ ਮਿੱਟੀ ਡੇਲੀ ਪਾ ਦਿੰਦਾ। ਇਹ ਡੇਲੀ ਫੇਰ ਗਿੱਲੀ ਕਰ ਦਿੰਦੇ ਆ ਬਿੱਠਾ ਬੁੱਠਾ ਕਰਕੇ ਹਨਾ। ਆਹ ਵੀ ਜੋੜੇ ਨੇ ਲਾਏ ਹੋਏ ਆਂਡੇ ਬਾਈ, ਆਹ ਜੋੜੇ ਨੇ ਵੀ ਆਂਡੇ ਲਾਏ ਹੋਏ, ਆਹ ਜੋੜੇ ਨੇ ਵੀ ਆਂਡੇ ਲਾਏ ਹੋਏ ਬਾਈ, ਠੀਕ ਆ, ਆਹ ਜੋੜੇ ਨੇ ਵੀ ਆਂਡੇ ਲਾਏ ਹੋਏ ਆ। ਇੰਨੇ ਬਾਈ ਬੱਚੇ ਕੱਢਤੇ ਆ, ਇੰਨੇ ਵੀ ਆਂਡੇ ਲਾਏ ਹੋਏ ਆ। ਆ ਸ਼ਾਹ ਨੇ ਇੱਥੇ ਲਵਾਉਣ ਲੱਗਾ ਫੇਰ ਦੁਬਾਰਾ, ਤਾਂ ਇਹਨੇ ਫੇਰ ਦੁਬਾਰਾ ਲਾਤੇ ਬਈ। ਲੋ ਜੀ ਬਾਬਿਓ, ਆਹ ਜੋੜਾ ਲਾਤਾ ਜਿਹੜੀ ਆਪਣੀ ਸੰਗਤਪੁਰ ਬਾਜੀ ਜਿੱਤੀ ਸੀ ਨਾ, ਫਰਿੱਜ ਜਿੱਤੀ ਸੀ ਆ ਕਬੂਤਰੀ, ਤੇ ਇਹ ਲਾਤੀ ਮੈਂ ਜੋੜੇ ਤੋਂ। ਆਂਡੇ ਉਂਡੇ ਤੋਂ ਬੰਦ ਸੀਗੀ, ਤੁਹਾਨੂੰ ਪਤਾ 15-20 ਦਿਨ ਹੋ ਗਏ ਆਪਾਂ ਨੂੰ ਦਵਾਈਆਂ ਦਿੰਦਿਆਂ ਨੂੰ, ਪਹਿਲਾਂ ਦੇ ਕੇ ਰੋਕ ਲਈਆਂ ਸੀ। ਆ ਫੇਰ ਅੱਜ 3-4 ਦਿਨ ਹੁਣ ਲਗਾਤਾਰ ਦਿੱਤੀਆਂ, ਹੁਣ ਲਗਾਤਾਰ ਇਹਨੂੰ ਦੇਈ ਚੱਲਾਂਗੇ ਨਾਲ। ਜਿੱਦਾਂ ਹੁਣ ਜੋੜਾ ਲੱਗਾ ਨਾ, ਹੁਣ ਦੇਈ ਰੱਖਣੇ ਆਪਣੇ ਸ਼ਾਹ ਅੱਖੇ ਵੱਡੇ ਕਬੂਤਰ ਨਾਲ ਲਾਤੀਆਂ ਆਪਾਂ ਬਈ। ਆਪਣਾ ਸ਼ਾਹ ਅੱਖਾ ਕਬੂਤਰ ਆ, ਵੱਡਾ ਕਬੂਤਰ ਆ ਸਿਆਣਾ, ਤੇ ਉਹ ਬਾਈ ਲਾਤਾ ਇਹਦੇ ਨਾਲ ਹੁਣ, ਠੀਕ ਆ। ਗਰਮ ਆ ਕਬੂਤਰ, ਇਹਨੇ ਮਿੰਟੋ ਮਿੰਟੀ ਆਂਡੇ ਲਵਾਊਗਾ ਇਹ। ਜੇ ਪੱਠਾ ਪੁੱਠਾ ਲਾਉਂਦੇ ਉਹਦੇ ਕੋਲ ਗੱਲ ਨਹੀਂ ਸੀ ਬਣਨੀ, ਇਸ ਕਰਕੇ ਮੈਂ ਵੱਡਾ ਕਬੂਤਰ ਉਹਦੇ ਰੱਖਿਆ ਹੋਇਆ, ਵੱਡਾ ਆ ਆਪਣਾ ਕਬੂਤਰ, ਜਿੱਦਾਂ ਸਿਆਣਾ ਕਬੂਤਰ ਆ, ਚੰਗਾ ਬਾਹਲਾ ਆ ਹਨਾ, ਬੱਚੇ ਬਹੁਤ ਸੋਹਣੇ ਉੱਡਦੇ ਬਾਈ ਇਹਦੇ। ਤੇ ਉਹ ਕਰਕੇ ਹੁਣ ਇਹਨੂੰ ਮੈਂ ਛੱਡਿਆ, ਮੈਂ ਕਿਹਾ ਜੇ ਇਹਦੇ ਨਾਲ ਆਪਣੇ ਕੋਲ ਦੋ ਚਾਰ ਝੋਲੀਆਂ ਲਾ ਗਈ ਕਬੂਤਰੀ ਤੇ ਬਸ ਬਹੁਤ ਆ, ਬਾਬਾ ਰੱਬ ਰੱਬ ਹੀ ਆ ਮਤਲਬ ਅੱਗੇ ਫਿਰ ਦੋ ਤਿੰਨ ਝੋਲੀਆਂ ਲਾ ਦੇਵੇ ਬਹੁਤ ਆ। ਲੋ ਜੀ ਬਾਬੇ, ਜਿਹੜੀਆਂ ਆਪਾਂ ਪੱਠੀਆਂ ਪੁੱਠੀਆਂ ਰੋਕੀਆਂ ਸੀ ਨਾ ਵੀ ਆਵਾਗੁਣ ਜਿੰਨੀਆਂ ਵੀ, ਉਹ ਸਾਰੀਆਂ ਬਾਈ ਦੂਜੇ ਖੁੱਡੇ ਸ਼ਿਫਟ ਕਰਤੀਆਂ। ਜਿਹੜੀਆਂ ਆਪਣੀਆਂ ਮੇਨ ਜੋੜੀਆਂ ਮਤਲਬ, ਠੀਕ ਆ, ਜਿਹੜੇ ਆਪਾਂ ਬੱਚੇ ਲਾਉਣੇ ਆ, ਜੋੜੇ ਲੈਣੇ ਆ ਐਤਕੀ, ਬੱਚੇ ਬੁੱਚੇ ਜਿਨ੍ਹਾਂ ਦੇ ਬਣਾਉਣੇ ਹਨਾ, ਤੇ ਜਾਂ ਬਣਾਉਂਦੇ ਆਪਾਂ ਹਨਾ ਰੈਗੂਲਰੀ, ਮਤਲਬ ਵੀ ਆਹ ਕਬੂਤਰੀ ਵੀ ਜਿੱਦਾਂ ਉਹ ਪੱਠੀਆਂ ਪੁੱਠੀਆਂ ਰੋਕੀਆਂ ਸੀ ਵੀ ਜਿੱਦਾਂ ਹੁਣ ਇੱਕ ਜੋੜੇ ਦੀਆਂ ਨਾਲ ਦੀਆਂ ਚਾਰ ਚਾਰ ਪੰਜ ਪੰਜ ਆ, ਉਹ ਬਾਈ ਉੱਧਰ ਸਿੱਟਤੀਆਂ। ਜਿਨ੍ਹਾਂ ਦੇ ਆਪਾਂ ਬੱਚੇ ਲੈਣੇ ਆ ਬਈ ਐਤਕੀ, ਠੀਕ ਆ, ਉਹ ਕਬੂਤਰੀਆਂ ਬਾਈ ਇੱਧਰ ਅਲੱਗ ਕਰ ਲਈਆਂ। ਆਹ ਕਬੂਤਰੀਆਂ ਦੇ ਬੱਚੇ ਲੈਣੇ ਆ ਜੀ ਆਪਾਂ। ਵੱਡੀਆਂ ਕਬੂਤਰੀਆਂ ਵਿੱਚ ਹੀ ਆ, ਛੋਟੀਆਂ ਵਿੱਚ ਜਿਹੜੀਆਂ ਵਾ, ਇੱਕ ਇੱਕ ਨਾਲ ਦੀ ਰੋਕੀ ਆ, ਬਾਕੀ ਮੈਂ ਸਾਰੀਆਂ ਉੱਧਰ ਪਾਤੀਆਂ। ਜਿਹੜੇ ਝੋਲੇ ਦੀਆਂ, ਮਤਲਬ ਜਿਹੜੀ ਝੋਲੀਆਂ ਤੇ ਜਿਹੜੇ ਜੋੜੇ ਦੀਆਂ ਤਿੰਨ ਤਿੰਨ ਚਾਰ ਚਾਰ ਪੱਠੀਆਂ ਬਚੀਆਂ ਹੋਈਆਂ ਸੀ, ਉਹ ਮੈਂ ਦੂਜੇ ਖੁੱਡੇ ਸ਼ਿਫਟ ਕਰਤੀਆਂ, ਠੀਕ ਆ। ਇੱਧਰ ਸਿਰਫ ਉਹੀ ਰੱਖੀਆਂ ਜਿਹੜੀਆਂ ਚੁਣਵੀਆਂ ਚੁਣਵੀਆਂ, ਜਿਨ੍ਹਾਂ ਦੇ ਬੱਚੇ ਲੈਣੇ ਕਰਨੇ ਆ ਬਸ। ਉਹ ਇੱਦਾਂ ਵੀ ਆਪਣੇ ਕੋਲ ਸਟਾਕ ਪਿਆ, ਜਦੋਂ ਵੀ ਜੇ ਇੱਧਰੋਂ ਕੋਈ ਮਾਦੀ ਬੰਦ ਹੁੰਦੀ ਆ, ਉਹਨਾਂ ਨਾਲ ਦੀ ਭੈਣ ਭੂਣ ਚੱਕ ਕੇ ਉੱਧਰ ਪਾਓ ਤੇ ਉੱਧਰੋਂ ਚੱਕ ਲਿਓ, ਸਮਝ ਆਉਂਦੀ ਰਹਿੰਦੀ ਆ ਵੀ ਅਸੀਂ ਆਹ ਕਬੂਤਰਾਂ ਦੇ ਬੱਚੇ ਲੈਣੇ ਆ ਬਈ, ਠੀਕ ਆ। ਆਹ ਕਬੂਤਰੀਆਂ ਆਪਣੇ ਕੋਲ 4 ਕਬੂਤਰੀਆਂ ਥੱਲੇ ਬੈਠੀਆਂ ਬਾਈ। ਖੁੱਡਾ ਸਾਫ਼ ਕਰਨ ਵਾਲਾ ਕਮੈਂਟ ਨਾ ਕਰਿਓ, ਕਿਉਂਕਿ ਮੈਂ ਆਹ ਦਿਨਾਂ ਦੇ ਵਿੱਚ ਖੁੱਡੇ ਨਹੀਂ ਸਾਫ਼ ਕਰਦਾ ਹੁੰਦਾ ਬਾਈ, ਬਹੁਤ ਘੱਟ ਕਰਨੇ ਆ, ਠੀਕ ਆ। ਕਬੂਤਰ ਢਿੱਲੇ ਮੱਠੇ ਨਹੀਂ ਹੁੰਦੇ ਫਿਰ, ਜੇ ਆਪਾਂ ਜ਼ਿਆਦਾ ਸਾਫ਼ ਕਰਦੇ ਆ ਤੇ ਢਿੱਲੇ ਮੱਠੇ ਵੀ ਹੁੰਦੇ ਹਨਾ। ਹੁਣ ਕਰੂੰਗਾ ਮੈਂ ਇਹ, ਮੈਂ 2 ਹਫ਼ਤਿਆਂ ਬਾਅਦ ਸਾਫ਼ ਕਰਦਾ ਖੁੱਡਾ। 2 ਹਫ਼ਤਿਆਂ ਬਾਅਦ ਸਾਫ਼ ਕਰਕੇ ਨਾਲੇ ਮਿੱਟੀ ਪਾ ਦੇਣੀ ਆ ਤੇ ਫੇਰ ਕਬੂਤਰ ਵਿੱਚ ਪਾਉਣੇ, ਉਨੀ ਚੱਕਰ ਖੁੱਡੇ 'ਚ ਕਬੂਤਰ ਨਹੀਂ ਪਾਉਣੇ। ਮਿੱਟੀ ਮੁੱਟੀ ਪਾ ਕੇ ਕਬੂਤਰ ਖੁੱਡੇ 'ਚ ਪਾਉਣੇ ਆ, ਠੀਕ ਆ। ਆਹ ਦਿਨਾਂ ਦੇ ਵਿੱਚ ਗਰਮੀਆਂ ਨੂੰ ਤਾਂ ਤੁਹਾਨੂੰ ਪਤਾ ਆਪਾਂ ਬਿੱਠ ਵੀ ਨਹੀਂ ਰਹਿਣ ਦੇਈਦੀ। ਗਰਮੀਆਂ ਨੂੰ ਤਾਂ ਚੰਗੀ ਤਰ੍ਹਾਂ ਸਾਫ਼ ਕਰੀਦਾ ਬਾਈ, ਸਾਰੇ ਝਾੜੂ ਝੂੜੂ ਮਾਰੀਦਾ, ਐਨ ਸਫਾਈ ਕਰੀਦੀ ਆ। ਆਹ ਦਿਨਾਂ 'ਚ ਮੈਂ ਖੁੱਡੇ ਘੱਟ ਸਾਫ਼ ਕਰਦਾ, ਫਿਰ ਪ੍ਰੋਬਲਮ ਘੱਟ ਪੈਂਦੀ ਆ ਬਾਈ, ਹਨਾ। ਤੇ ਆਹ ਮੋਟੂ ਦੀ ਭੈਣ ਆ, ਇਹ ਚਲੋ ਮੈਂ ਇੱਧਰ ਹੀ ਰੱਖ ਲਈ ਹਨਾ, ਇੱਕੋ ਹੀ ਸੀਗੀ ਪੱਠੀ। ਤੇ ਬਾਕੀ ਸਾਰੀ ਆਪਾਂ ਡੱਬੇ ਦੀ ਭੈਣ ਵੀ ਇੱਧਰ ਹੀ ਆ ਸਾਰੇ ਹੀ ਹਨਾ। ਆਹ ਜੋੜੇ ਜਿਹੜੇ ਆਪਾਂ ਕਬੂਤਰੀਆਂ ਆਪਣੀਆਂ ਸਿਲੈਕਟਡ ਆ ਜੀ, ਇਹਨਾਂ ਦੇ ਇਸ ਸਾਲ ਬੱਚੇ ਲੈਣੇ ਆ, ਉਹਨਾਂ ਦੇ ਹੁਣ ਅਗਲੇ ਸਾਲ ਲਵਾਂਗੇ, ਠੀਕ ਆ। ਹੁਣ ਫਾਇਦਾ ਨਹੀਂ ਲੈਣ ਦਾ, ਹੁਣ ਆਪਣੇ ਕੰਮ ਨਹੀਂ ਹੋਣੇ। ਇਹਨਾਂ ਦੇ ਬੱਚੇ ਵੀ ਜਿਹੜੇ ਹੁਣ ਕਢਾਉਣੇ ਆ ਉਹ ਵੀ ਬਾਈ ਕੰਮ ਨਹੀਂ ਹੋਣੇ। ਜਿਹੜੇ ਆਪਾਂ ਸਮਝ ਲਓ ਵੀ ਹੁਣ ਜਿਹੜਾ ਆਹ ਮਹੀਨੇ ਦੇ ਐਂਡ ਤੇ ਆਂਡੇ ਰੱਖਣਗੀਆਂ, ਜਨਵਰੀ ਪਾਲਣਗੀਆਂ, ਜਨਵਰੀ ਦੇ ਐਂਡ ਤੇ ਬੱਚੇ ਕੱਢਣਗੀਆਂ, ਠੀਕ ਆ। ਫਰਵਰੀ 'ਚ ਆਪਾਂ ਬੱਚੇ ਚੱਕਾਂਗੇ ਤੇ ਮਾਰਚ 'ਚੋਂ ਬੱਚੇ ਬਾਜੀ ਛੱਡਾਂਗੇ। ਜਿਹੜੇ ਹੁਣ ਆਪਣੇ ਮਾਰਚ 'ਚ ਕੰਮ ਆਉਣੇ ਨਾ, ਮਾਰਚ ਅਪ੍ਰੈਲ ਮਈ, ਮਾਰਚ ਅਪ੍ਰੈਲ ਤੱਕ ਜਿਹੜੇ ਕੰਮ ਆਉਣੇ ਆ ਜੀ ਬੱਚੇ, ਉਹ ਆਪਣੇ ਆਹ ਝੋਲੀਆਂ ਦੇ ਆ ਜਾਣੇ ਆ। ਜਿਹੜੇ ਜੋੜੇ ਹੁਣ ਲਾਉਣੇ ਆਪਾਂ, ਇਹ ਆਪਣੇ ਕੰਮ ਆਉਣੇ ਆ। ਇਦੋਂ ਬਾਅਦ ਵਾਲੇ ਆਪਣੇ ਕਬੂਤਰ ਕੰਮ ਨਹੀਂ ਆਉਣੇ, ਉਹ ਫਿਰ ਅਗਲੇ ਸਾਲ ਤੇ ਚੱਲ ਜਾਣੇ ਆ। ਇਹ ਬੱਚੇ ਆਪਾਂ ਜਿੰਨੀਆਂ ਵੀ ਇੱਕ ਦੋ ਝੋਲੀਆਂ ਵਾਲੀਆਂ ਕਲੀਆਂ ਵਾਲੇ ਬੱਚੇ ਬਾਜੀਆਂ ਛੱਡ ਲਾਂਗੇ।
ਜੀ ਬਾਬਿਓ, ਜਿੱਦਾਂ ਜੇ ਆਪਾਂ ਹੁਣ ਜਿਹੜੇ ਬੱਚੇ ਬੁੱਚੇ ਪਾਲਦੇ ਪਏ ਆ ਹਨਾ ਕਬੂਤਰ, ਤੇ ਹੁਣ ਤਾਂ ਬੜਲੇ ਵਾਲੀ ਦਾ ਜੋੜਾ ਆਪਣਾ, ਉਹਨੇ ਮਤਲਬ 3-4 ਝੋਲੀਆਂ ਮਤਲਬ ਲਗਾਤਾਰ ਪਾਲਤੀਆਂ ਹਨਾ, ਤੇ ਉਹਨਾਂ 'ਚ ਬਾਈ ਕਮਜ਼ੋਰੀ ਨਾ ਆਵੇ, ਉਹਨਾਂ ਦਾ ਮੈਂ ਹੱਲ ਲੱਗਾ ਕਰਨ ਤੇ ਤੁਹਾਨੂੰ ਦੱਸਦਾ ਹਨਾ। ਜਿੱਦਾਂ ਆਪਾਂ ਅੱਧੀ ਗਲਾਸੀ ਮੈਂ ਦੁੱਧ ਦੀ ਲਈ, ਠੀਕ ਆ, ਤੇ ਬਾਈ 2 ਛੁਹਾਰੇ ਲੈਣੇ ਆ। ਦੇਖੋ ਇਹ ਥੋੜ੍ਹਾ ਥੋੜ੍ਹਾ ਦੇਣਾ ਆਪਾਂ, 2 ਛੁਹਾਰੇ ਚੰਗੀ ਤਰ੍ਹਾਂ ਤੋੜ ਲੈਣੇ ਬਾਈ, ਤੋੜ ਕੇ ਤੇ ਵਿੱਚ ਪਾ ਦੇਣੇ, ਠੀਕ ਆ, ਦੁੱਧ ਦੇ। 2 ਚੁਟਕੀਆਂ ਸੌਂਫ ਦੀਆਂ, 2 ਚੁਟਕੀਆਂ ਅਜਵਾਇਣ ਦੀਆਂ, ਇਹ ਤਿੰਨਾਂ ਚੀਜ਼ਾਂ ਨੂੰ ਬਾਈ ਉਬਾਲਣਾ, ਠੀਕ ਆ। ਇਹ ਮਤਲਬ ਅੱਧੀ ਗਲਾਸੀ ਦੁੱਧ ਹੀ ਆ। ਜਦੋਂ ਬਾਈ ਰਿੱਝਣ ਲੱਗ ਪਿਆ ਨਾ, ਹਲਕਾ ਜਿਹਾ ਰਿੱਝਣ ਲੱਗ ਪਿਆ, ਇਹਨੂੰ ਉੱਤੋਂ ਢੱਕ ਦੇਣਾ। ਢੱਕ ਕੇ 5 ਤੋਂ 10 ਮਿੰਟ ਇਹਨੂੰ ਉਬਾਲਣਾ। ਉਬਾਲ ਕੇ ਇਹਦਾ ਚੰਗੀ ਤਰ੍ਹਾਂ ਬਾਅਦ 'ਚ ਜਦੋਂ ਆਪਾਂ ਛਾਨਣਾ, ਇਹਨੂੰ ਪੁਣਨਾ, ਘੁੱਟ ਕੇ ਇਹਦਾ ਮਤਲਬ ਚੰਗੀ ਤਰ੍ਹਾਂ ਇਹਦਾ ਰਸਾ ਕੱਢ ਲੈਣਾ ਵਿੱਚ ਹੀ ਛੁਹਾਰਿਆਂ ਦਾ, ਠੀਕ ਆ। ਇਹ ਬਾਈ ਜਿੱਦਾਂ ਦਾਣੇ ਤੋਂ ਬਾਅਦ ਸ਼ਾਮ ਨੂੰ ਜਦੋਂ ਆਪਾਂ ਖੁੱਡਾ ਬੰਦ ਕਰਨਾ ਨਾ, ਵੀ ਹੁਣ ਇਹਨਾਂ ਨੇ ਦਾਣਿਆਂ ਦੂਣਾ ਨਹੀਂ ਦੇਣਾ ਬੱਚਿਆਂ ਨੂੰ, ਉਦੋਂ ਬਾਈ 5-5 ml ਇਹ ਡੇਲੀ ਦੁੱਧ ਦੇਣਾ ਬਾਈ। ਮੈਂ ਤਾਂ ਇਹ ਹੁਣ ਸਾਰੇ ਜੋੜਿਆਂ ਨੂੰ ਦੇ ਦੂੰਗਾ ਨਾ ਜਿੰਨਾ ਕੁ ਦੁੱਧ ਹੈਗਾ ਆ। ਤੇ ਤੁਸੀਂ ਹਫ਼ਤੇ 'ਚ ਇੱਕ ਵਾਰੀ ਬਾਈ ਇਹ ਦੇਣਾ, 2 ਵਾਰੀ ਵੀ ਦੇ ਸਕਦੇ, ਹਫ਼ਤੇ 'ਚ 2 ਵਾਰੀ ਇਹ ਦੁੱਧ ਦੇ ਸਕਦੇ ਆ। ਜਮਾਂ ਬਾਈ ਐ ਸਿਰੇ ਦੇ ਕਬੂਤਰ ਬਣ ਜਾਣਗੇ। ਬੱਚੇ ਪਾਲਦੇ ਪਏ ਜਿਹੜੇ ਮੈਂ ਪਹਿਲਾਂ ਵੀ ਤੁਹਾਨੂੰ ਦੇਸੀ ਘਿਓ ਵਾਲਾ ਵੀ ਦੱਸਿਆ, ਇਹ ਬਾਈ ਹੋਰ ਚੀਜ਼ ਆ, ਜਿੱਦਾਂ ਠੰਡ ਆ ਨਾ, ਬੱਚੇ ਆਪਾਂ ਕਹਿੰਦੇ ਪਾਲਦੇ ਨਹੀਂ ਸਹੀ, ਬਾਈ ਜਮਾਂ ਸਿਰੇ ਵਾਲੇ ਬੱਚਿਆਂ ਨੂੰ ਵੀ ਭਾਵੇਂ 5-5 ml ਦੇ ਦਿਓ, ਬੱਚੇ ਮੈਂ ਕਿਹਾ ਇੱਦਾਂ ਗਰੋਥ ਕਰਨਗੇ ਬਾਈ, ਠੰਡ ਨਹੀਂ ਮੰਨਣਗੇ, ਜ਼ਬਰਦਸਤ ਹੋ ਜਾਣਗੇ। ਜਿਹੜੇ ਬਾਈ ਕਮੈਂਟ ਕਰਦੇ ਨਾ ਬਾਈ ਕਬੂਤਰ ਆਪਣੇ ਗੁੱਛਾਂ ਜਿਹੀਆਂ ਮਾਰ ਕੇ ਬੈਠੇ ਰਹਿੰਦੇ ਆ, ਠੰਡ ਜੀ ਮੰਨਦੇ ਆ, ਬਾਈ ਉਹਨਾਂ ਨੂੰ ਆਹ ਨੁਕਤਾ ਕਰੋ।
ਠੀਕ ਆ, ਜਮਾ ਸੈੱਟ ਹੋ ਜਾਣਗੇ ਬਾਈ ਕਬੂਤਰ। ਤੇ ਆਜੋ ਮੈਂ ਬਣਾਉਣਾ ਤੇ ਬਣਾ ਕੇ ਤੁਹਾਨੂੰ ਦੱਸਦਾ। ਲਓ ਬਾਬਿਓ, ਦੋ ਛੁਹਾਰੇ ਮਤਲਬ ਪਾਲੇ ਆ, ਗਿਟਕਾਂ ਰਹਿ ਗਈਆਂ ਨਾ, ਦੋ ਛੁਹਾਰੇ ਮੈਂ ਵਿੱਚ ਪਾਤੇ ਇਹਦੇ, ਠੀਕ ਆ। ਤੇ ਦੋ ਛੁਹਾਰੇ ਪਾਏ ਤੇ ਦੋ ਤਿੰਨ ਚੁਟਕੀਆਂ ਜਵੈਣ ਦੀਆਂ, ਦੋ ਤਿੰਨ ਚੁਟਕੀਆਂ ਸੌਂਫ ਦੀਆਂ, ਠੀਕ ਆ। ਇਹਨਾਂ ਨੂੰ ਹੁਣ ਚੰਗੀ ਤਰ੍ਹਾਂ ਰੱਖੋ, ਜਦੋਂ ਇਹ ਆਉਣ ਲੱਗ ਪਿਆ ਨਾ, ਗੈਸ ਮੈਂ ਘੱਟ ਕਰਤਾ ਵੀ, ਠੀਕ ਆ। ਇਹਨੂੰ ਹੁਣ ਢੱਕ ਦੇਣਾ ਉੱਤੋਂ, ਢੱਕ ਕੇ 5 ਮਿੰਟ ਲਈ ਇਹਨੂੰ ਆਪਾਂ ਬਣਾ, ਮੈਂ ਇੱਧਰਲੇ ਗੈਸ ਤੇ ਰੱਖਦਾ ਨਹੀਂ ਛੋਟੇ ਤੇ, ਇਹ ਗੈਸ ਹੈਗਾ ਵੱਡਾ, ਇਹਦਾ ਥੋੜ੍ਹਾ ਸੇਕ ਘੱਟ ਤੇ ਵੀ ਜ਼ਿਆਦਾ ਹਨਾ, ਆਹ ਗੈਸ ਤੇ ਰੱਖਦਾ ਆ। ਤੇ ਚੰਗੀ ਤਰ੍ਹਾਂ ਬਾਈ ਗਰਮ ਜਦੋਂ ਆ ਜਾਂ ਹੁਣ ਰਿੱਝਣ ਲੱਗ ਪਿਆ ਨਾ, ਹੁਣ ਘੱਟ ਕਰ ਦਈਏ ਤੇ ਇਹਦਾ ਵਿੱਚ ਹੀ ਸਾਰਾ ਮਿੰਟ ਇਹਨੂੰ ਇੱਦਾਂ ਠੰਡਾ ਨਹੀਂ ਕਰਨਾ ਆਪ, ਜਦੋਂ ਆਪ ਠੰਡਾ ਹੋਇਆ ਉਦੋਂ ਬਾਈ ਪੁਣ ਕੇ ਚੰਗੀ ਤਰ੍ਹਾਂ ਫੇਰ ਦੇਣਾ ਕਬੂਤਰਾਂ ਨੂੰ, ਠੀਕ ਆ। ਇਹ ਮਤਲਬ ਆਪਾਂ ਜਿੱਦਾਂ ਹੁਣ 5-5 ml ਦੇ ਸਕਦੇ ਹਾਂ, ਠੀਕ ਆ। 2 ਦਿਨ ਦਾ ਗੈਪ ਪਾ ਕੇ ਦੇਈ ਚਲੋ, ਜਮਾਂ ਤੰਦਰੁਸਤ ਬੱਚੇ ਪਲਣਗੇ ਬਾਈ, ਠੀਕ ਆ, ਸਿਰੇ ਵਾਲੇ ਬੱਚੇ ਬਣਨਗੇ। ਆਹ ਮੈਂ ਵੀਡੀਓ ਬਣਾਉਣ ਦੇ ਚੱਕਰ 'ਚ ਜ਼ਿਆਦਾ ਉਬਾਲਾ ਆ ਗਿਆ, ਇੰਨਾ ਉਬਾਲਣਾ ਨਹੀਂ ਹੈਗਾ ਕਿਉਂਕਿ ਮੇਰੀ ਤਾਂ ਭਾਫ ਵੀ ਉੱਡੀ ਜਾਂਦੀ ਹੈ ਨਾ, ਉਹਦਾ ਤੁਸੀਂ ਢੱਕ ਕੇ ਹੀ ਇਹਨੂੰ ਉਬਾਲਣਾ, ਠੀਕ ਹੈ ਜੀ।
ਜਾਣਾ ਕਿੱਧਰ ਦੀ ਆ? ਚੱਲ ਚੱਲ, ਕਿੱਧਰ ਜਾਊਂਗੀ? ਚੱਲ, ਕਿੱਥੇ ਜਾਨੀ ਆ? ਚੱਲ ਚੱਲ, ਅੱਜ ਤਾਂ ਤੇਰੇ ਡਾਂਗ ਫਿਰਨੀ ਆ। ਉਹ ਤੁਹਾਡਾ ਭਲਾ ਹੋ ਜੇ ਬਾਬਿਓ, ਉਹ ਥੱਲੇ ਛਾਲ ਮਾਰ ਗਈ, ਉਹ ਘਰ ਤੋਂ ਸਿੱਧੀ ਥੱਲੇ ਛਾਲ ਮਾਰਤੀ ਉਹਨੇ। ਇੰਨਾ ਬੜਾ ਸਤਾਇਆ ਬਈ, ਮੈਂ ਕਿਹਾ ਕਿਤੇ ਨਹੀਂ ਜਾਂਦੀ, ਕਾਫੀ ਕਾਫੀ ਡੂੰਘਾ ਵਾ, ਤੁਹਾਨੂੰ ਦਿਖਾਉਣਾ। ਇੱਥੋਂ ਛਾਲ ਮਾਰ ਗਈ ਬਈ, ਕਿੰਨੀ ਥੱਲੇ ਆ ਵੀ, ਉੱਥੋਂ ਛਾਲ ਮਾਰ ਗਈ। ਉੱਥੇ ਘਰੇ ਬੈਠੇ ਹੋਏ, ਮੈਂ ਤਾਂ ਨਹੀਂ ਦਿਖਾਇਆ ਤੁਹਾਨੂੰ ਨਾਲ ਗੁਆਂਢੀਆਂ ਦੇ, ਤੇ ਉੱਤੋਂ ਛਾਲ ਮਾਰ ਗਈ ਆ। ਮੈਂ ਕਿਹਾ ਡਾਂਗ ਫਿਰੂਗੀ ਅੱਜ ਬਿੱਲੀ, ਤੇ ਬਿੱਲੀ ਬਚ ਗਈ ਵੀ।
ਤੇ ਲੋ ਵੀ ਬਾਬਿਓ ਬੱਚੇ, ਹੁਣ ਇੱਕ ਵੀਰ ਦਾ ਕਮੈਂਟ ਆਇਆ ਸੀ ਬਾਈ ਵੀ ਸਿਆਲਾਂ 'ਚ ਕਬੂਤਰਾਂ ਦੇ ਅੰਦਰ ਚਰਬੀ ਕਿੱਦਾਂ ਬਣਾਈਏ ਹਨਾ, ਤੇ ਕੀ ਪਾਈਏ। ਬਾਈ ਚਰਬੀ ਨਹੀਂ ਬਣਾਉਣੀ ਹੈਗੀ, ਚਰਬੀ ਤਾਂ ਆਪਾਂ ਡਾਉਨੇ ਆ, ਠੀਕ ਹੈ। ਚਰਬੀ ਨਹੀਂ ਚਾਹੀਦੀ ਬਾਈ, ਮੋਟਾ ਬੰਦਾ ਕਦੀ ਕੰਮ ਕਰ ਸਕਦਾ ਹੈ? ਥੋੜ੍ਹਾ ਜਿਹਾ ਮਤਲਬ ਸੋਚਿਆ ਕਰੋ ਹਨਾ। ਆਪਾਂ ਨੂੰ ਬਾਈ ਛਾਂਟਵੇਂ ਸਰੀਰ ਦੇ ਕਬੂਤਰ ਚਾਹੀਦੇ, ਜਿੱਦਾਂ ਬੈਠੇ ਆ ਛਾਂਟਵੇਂ ਸਰੀਰ ਦੇ ਹੋਣ, ਮੋਟੇ ਮੋਟੇ ਨਹੀਂ ਸਾਨੂੰ ਚਾਹੀਦੇ, ਸਾਨੂੰ ਚਾਹੀਦੇ ਛਾਂਟਵੇਂ ਸਰੀਰ ਦੇ, ਠੀਕ ਹੈ। ਚਰਬੀ ਨਹੀਂ ਪਾਉਣੀ ਬਾਈ ਅੰਦਰ ਬਾਈ, ਨਾ ਕਿ ਖੁਰਾਕ ਮਲੱਪਾਂ ਦੀ ਗੋਲੀ ਲਾ ਕੇ ਕਣਕ ਵੱਧ ਪਾਓ, ਉਨੇ ਕਬੂਤਰ ਬਣ ਜਾਂਦੇ ਆ। ਸੋਇਆਬੀਨ ਦੀ ਦਾਲ ਪਾਓ, ਛੋਲੇ ਪਾਓ, ਮੂੰਗੀ ਪਾ ਲਓ ਹਲਕੀ ਫੁਲਕੀ, ਸਰ੍ਹੋਂ ਪਾ ਲਓ ਹਲਕੀ ਫੁਲਕੀ, ਜ਼ਿਆਦਾ ਮਾਤਰਾ 'ਚ ਨਹੀਂ ਪਾਉਣੀ, ਕਬੂਤਰ ਆਪੇ ਬਣ ਗਏ। ਜਿੰਨੀ ਬਾਈ ਕਣਕ ਪਾਉਂਗੇ, ਕਣਕ ਨਾਲ ਹੀ ਕਬੂਤਰ ਅੰਦਰ ਚਰਬੀ ਬਣਨੀ, ਕਣਕਾਂ ਦੇ ਨਾਲ ਹੀ ਬਾਈ ਬਹੁਤ ਘੱਟ ਮਾਤਰਾ 'ਚ ਖੂਨ ਖਾਨ ਦੀ ਵੀ ਕਮੀ ਨਹੀਂ ਆਉਂਦੀ ਜੇ ਮਲੱਪਾਂ ਦੀ ਗੋਲੀ ਲੱਗੀ ਹੋਵੇ ਨਾ, ਤੇ ਵਧੀਆ ਤਰੀਕੇ ਨਾਲ ਆਪਾਂ ਖੁਰਾਕ ਪਾਈਏ। ਤੇ ਇੱਕ ਬਾਈ ਦਾ ਹੋਰ ਕਮੈਂਟ ਆਇਆ ਸੀ ਕਿ ਬਾਈ ਜੋੜੇ ਵਾਲੇ ਕਬੂਤਰਾਂ ਨੂੰ ਵੀ ਆਪਾਂ ਜਿਹੜਾ ਨੋਵਾਮੌਕਸ ਕੈਪਸੂਲਾ ਦੇ ਸਕਦੇ ਹਾਂ। ਬਾਈ ਦੇ ਸਕਦੇ ਹਾਂ, ਠੀਕ ਆ, ਉਹ ਵੀ ਦੇ ਸਕਦੇ ਆ, ਜਿਹਨੂੰ ਮਰਜ਼ੀ ਦੇ ਲਓ, ਕੋਈ ਚੱਕਰ ਨਹੀਂ, ਉਹਦਾ ਕੋਈ ਸਾਈਡ ਇਫੈਕਟ ਨਹੀਂ। ਬੱਚੇ ਬਸ 10 ਦਿਨਾਂ ਤੋਂ ਉੱਤੇ ਹੋਣ, ਥੱਲੇ ਨਾ ਹੋਣ, 10 ਤੋਂ 15 ਦਿਨ ਤੋਂ ਉੱਤੇ ਉੱਤੇ ਬੱਚੇ ਹੋਣ, ਥੱਲੇ ਨਾ। ਤੇ ਇੱਕ ਵੀਰ ਦਾ ਹੋਰ ਕਮੈਂਟ ਆਇਆ ਸੀ ਬਾਈ ਯਾਰ ਬੱਚੇ ਨਹੀਂ ਬਣਦੇ, ਤੇ ਜੋੜਾ ਵੀ ਲਾਉਂਦਾ ਕਬੂਤਰ, ਆਂਡੇ ਵੀ ਧਰਾ ਲੈਂਦਾ ਹਨਾ, ਤੇ ਬੱਚੇ ਬਣਦੇ ਨਹੀਂ ਹਨਾ ਆਂਡਿਆਂ ਦੇ ਵਿੱਚ। ਬਾਈ ਮੈਂ ਤੁਹਾਨੂੰ ਮੈਡੀਸਨ ਦੱਸੀ ਹੋਈ, ਉਹ ਪਾਓ, ਠੀਕ ਹੈ, ਨਾਲ ਆਂਡਾ ਪਾਓ, ਦੇਸੀ ਆਂਡਾ ਬਾਈ, ਵਿੱਚ ਹੀ ਸਾਰਾ ਕੁਝ ਜਰਦੀ ਜੁਰਦੀ ਨਾ ਫੇਹ ਕੇ ਚੰਗੀ ਤਰ੍ਹਾਂ ਉਹ ਪਾਓ ਬਾਈ, ਠੀਕ ਹੈ, ਚੂਰ ਕੇ ਵਿੱਚੇ ਛਿਲੜਾ ਛੁਲੜਾ ਐਨ ਕਦਰ ਬਦਰ ਜਿਹਾ ਕਰਕੇ ਉਹ ਪਾਓ, ਉਹਦੇ ਨਾਲ ਹੀ ਬਾਈ ਜਮਾਂ ਕਬੂਤਰ ਤੁਹਾਡੇ ਉਹ ਵਿੱਚੋਂ ਜਿਹੜੀ ਪ੍ਰੋਬਲਮ ਉਹਨਾਂ ਦੀ ਸੈੱਟ ਹੋ ਜਾਣੀ ਆ। ਏਵੀਓਨ ਦਾ ਕੈਪਸੂਲ ਦੇਈ ਚਲੋ ਨਾਲ, ਠੀਕ ਆ। ਤੇ ਇੱਕ ਬਾਈ ਦਾ ਹੋਰ ਕਮੈਂਟ ਆਇਆ ਸੀਗਾ ਕਿ ਬਾਈ ਯਾਰ ਕਬੂਤਰ ਥੱਲਿਓਂ ਸੁੱਕੀ ਜਾਂਦੇ, ਬਣਦੇ ਨਹੀਂ। ਬਾਈ ਬੁਖਾਰ ਨਾ ਹੋਵੇ ਆ ਦਿਨਾਂ 'ਚ। ਇੱਕ ਬਾਹਲੇ ਖੁੱਡੇ ਨਾ ਸਾਫ਼ ਕਰੋ, ਠੀਕ ਹੈ। ਜਿੰਨੇ ਖੁੱਡੇ ਜ਼ਿਆਦਾ ਸਾਫ਼ ਕਰਾਂਗੇ, ਓਨੇ ਕਬੂਤਰ ਸਾਡੇ ਥੱਲੇ ਠੰਡ ਨਾਲ ਠਰਨਗੇ। ਬਾਕੀ ਸਾਰੇ ਬਾਈ ਚੰਗੀ ਤਰ੍ਹਾਂ ਐਂ ਢਕੋ ਨਾ ਕਬੂਤਰ, ਜਦੋਂ ਬਾਹਲੇ ਢੱਕਦੇ ਆ ਨਾ ਤਾਂ ਵੀ ਇਹ ਕੰਮ ਹੋ ਜਾਂਦਾ। ਇੱਕ ਅੱਧੀ ਖਿੜਕੀ ਖੁੱਲੀ ਰਵੇ ਤੇ ਬਾਕੀ ਬਾਈ ਢੱਕ ਦੋ, ਜਿੱਦਾਂ ਰੋਸ਼ਨ ਰੂਸ਼ਨ ਦਾਣਾ। ਜਿੱਦਾਂ ਦੇਖੋ ਮੈਂ ਖੋਲ੍ਹਿਆ ਹੀ ਨਹੀਂ ਕਿਉਂਕਿ ਅੱਜ ਬੱਦਲ ਜਿਹਾ ਸੀ ਆਪਣੇ ਆ, ਹੁਣ ਮਾੜੀ ਜਿਹੀ ਧੁੱਪ ਚੜੀ, ਮੈਂ ਹੁਣ ਦੇਖਦਾ ਖੋਲਦਾ। ਸਵੇਰ ਦਾ ਬਹੁਤ ਬੱਦਲ ਜਿਹਾ ਸੀ, ਧੁੰਦ ਹੀ ਅੱਜ ਬਹੁਤ ਲੇਟ ਉਤਰੀ ਹੈ ਨਾ। ਇੱਥੋਂ ਆਪਣੇ ਪਿੰਡ ਤੋਂ 4-5 ਕਿਲੋਮੀਟਰ ਅੱਗੇ ਚੱਕ ਬਰੇਮਾ ਆ, 3-4 ਕਿਲੋਮੀਟਰ ਇੰਨਾ ਕੀ ਹੋਣਾ ਹਨਾ। ਤੇ ਉੱਥੇ ਬਾਈ ਸਵੇਰੇ ਧੁੱਪ ਚੜੀ ਐਨ, ਠੀਕ ਆ, ਤੇ ਆਪਣੇ ਪਿੰਡ ਬਾਈ ਧੁੰਦ ਲੇਟ ਹੀ ਲੱਥੀ ਮਤਲਬ। ਬਾਕੀ ਫਿਰ ਬੱਦਲ ਜਿਹਾ ਸੀ, ਮਤਲਬ ਧੁੱਪ ਪੂਰੀ ਸਹੀ ਤਰੀਕੇ ਨਾਲ ਚੜੀ ਨਹੀਂ ਹਨਾ, ਤੇ ਚੜ ਗਈ ਪਰ ਲੇਟ ਚੜੀ।
ਜਿਹੜਾ ਦੁੱਧ ਬਣਾ ਕੇ ਲਿਆਈ, ਦੁੱਧ ਤਾਂ ਠੰਡਾ ਹੀ ਹੋ ਗਿਆ ਹਨਾ, ਮੈਨੂੰ ਚੇਤਾ ਭੁੱਲ ਗਿਆ, ਮੈਂ ਵੀਡੀਓ ਲੱਗ ਪਿਆ ਬਣਾਉਣ। ਚਲੋ ਕੋਈ ਨਹੀਂ, ਕੋਸਾ ਜਿਹਾ ਹੀ ਆ, ਦੇ ਦਿੰਦੇ ਆ ਹਨਾ। ਤੇ ਮਤਲਬ ਠੰਡਾ ਇੰਨਾ ਠਾਰ ਜੀ ਉੱਦਾਂ ਹੋ ਗਈ ਆ, ਪਰ ਇੰਨਾ ਠੰਡਾ ਨਹੀਂ, ਚਲੋ ਕੋਈ ਨਹੀਂ, ਦੇ ਦਿੰਦੇ ਆ। ਜਿਹੜੇ ਕਬੂਤਰ ਬਾਈ ਸਰਦੀ ਦੇ ਵਿੱਚ ਤੰਗ ਹੁੰਦੇ ਆ ਨਾ, ਕਬੂਤਰ ਇਕੱਠੇ ਹੋ ਕੇ ਬਹਿੰਦੇ ਆ ਜਾਂ ਕਿੱਦਾਂ ਵੀ ਆ ਹਨਾ, ਉਹ ਬਾਈ ਉਹਦਾ ਹੱਲ ਇਹੀ ਆ, ਆਹਾ ਵਾਲਾ। ਜਿਹੜੇ ਕਬੂਤਰ ਸਰਦੀ ਵੱਡੇ ਜੋੜੇ ਜਿਹੜੇ ਆ ਨਾ ਬੱਚੇ ਪਾਲਦੇ ਆ, ਜ਼ਿਆਦਾ ਬੱਚੇ ਪਾਲ ਜਾਣ ਆ, ਜਵੈਨ ਜੀ ਦਾ ਬਾਈ ਵਿੱਚ ਹਨਾ, ਤੇ ਜਦੋਂ ਜ਼ਿਆਦਾ ਬੱਚੇ ਪਾਲ ਜਾਣ ਤੇ ਬਾਈ ਕਬੂਤਰ ਬੱਚੇ ਪਾਲਦੇ ਕਮਜ਼ੋਰ ਹੋਣ ਲੱਗ ਪੈਂਦੇ ਨਾ। ਆ ਦੂਜੇ ਤੀਜੇ ਦਿਨ ਬਾਈ ਆ ਹਫ਼ਤੇ 'ਚ ਦੋ ਵਾਰੀ ਆਹ ਚੀਜ਼ ਦੇਈ ਜਾਓ ਬਣਾ ਕੇ, ਜਿਹੜੀ ਮੈਂ ਤੁਹਾਨੂੰ ਦੱਸੀ ਆ, ਜਮਾ ਸੈੱਟ ਹੋਣਗੇ। ਤੇ ਇੱਕ ਬਾਈ ਦਾ ਕਮੈਂਟ ਆਇਆ ਸੀ ਕਿ ਬਾਈ ਜਿਹੜੇ ਖੂਨ ਦੀ ਕਮੀ ਆ ਜਾਂਦੀ ਕਬੂਤਰਾਂ ਦੇ ਵਿੱਚ, ਤੇ ਉਹ ਦਵਾਈ ਦਾ ਆਪਾਂ ਨੂੰ ਪਤਾ ਕਿੱਦਾਂ ਲੱਗੂ? ਬਾਈ ਪਤਾ ਲੱਗ ਜਾਂਦਾ ਹੁੰਦਾ ਪੈਰਾਂ ਤੋਂ। ਜਿੱਦਾਂ ਹੁਣ ਆਹ ਕਬੂਤਰ ਦੇਖੋ, ਲਾਲ ਸੁਰਖ ਪੈਰ ਆ ਇਹਨਾਂ ਦੇ, ਠੀਕ ਆ। ਜਿਹੜੇ ਕਬੂਤਰ 'ਚ ਖੂਨ ਦੀ ਕਮੀ ਹੋਊਗੀ ਨਾ ਬਾਈ, ਉਹਦੇ ਪੈਰ ਬਾਈ ਚਿੱਟੇ ਚਿੱਟੇ, ਜਿੱਦਾਂ ਇਹਨਾਂ ਦੇ ਲਾਲ ਗੀਚ ਆ ਨਾ ਦੇਖੋ, ਉਹਨਾਂ ਦੇ ਪੈਰ ਚਿੱਟੇ ਚਿੱਟੇ ਜਿਹੇ ਪੈਣ ਲੱਗ ਪੈਂਦੇ ਬਾਈ। ਇੱਕ ਤਾਂ ਖੁਸ਼ਕੇ ਹੁੰਦੇ ਉਹ ਵੱਖਰੀ ਗੱਲ ਆ, ਵੈਸੇ ਹੀ ਚਿੱਟੇ ਚਿੱਟੇ ਜਿਹੇ ਹੋਰ ਹੀ ਤਰ੍ਹਾਂ ਦੇ ਹੋਣ ਲੱਗ ਪੈਂਦੇ, ਚਿੱਟੇ ਚਿੱਟੇ ਜਿਹੇ ਹਨਾ, ਤੇ ਪਰ ਵੀ ਚੰਗੇ ਨਹੀਂ ਹੁੰਦੇ। ਉਹਨਾਂ ਕਬੂਤਰਾਂ 'ਚ ਬਾਈ ਖੂਨ ਦੀ ਕਮੀ ਹੁੰਦੀ ਆ, ਤੇ ਪੈਰਾਂ ਤੋਂ ਹੀ ਪਤਾ ਲੱਗ ਜਾਂਦਾ ਹੁੰਦਾ ਬਾਈ ਜ਼ਿਆਦਾ ਹਨਾ। ਜਿਹੜੇ ਤਾਂ ਕਬੂਤਰਾਂ ਦੇ ਜਿੱਦਾਂ ਪੈਰਾਂ ਦੇਖੋ ਲਾਲ ਸੁਰਖ ਆ, ਇਹਨਾਂ ਦਾ ਨਹੀਂ ਕੋਈ ਚੱਕਰ ਬਾਈ, ਇਹਨਾਂ 'ਚ ਕੋਈ ਖੂਨ ਦੀ ਕਮੀ ਹੈ ਨਹੀਂ, ਠੀਕ ਆ, ਇੱਥੇ ਪਤਾ ਲੱਗਦਾ। ਬਾਕੀ ਬਾਈ ਜੋੜਿਆਂ ਵਾਲੇ ਨੂੰ ਪਾਓ, ਜੇ ਬੱਚਿਆਂ ਨੂੰ ਪਾਓ, ਜਦੋਂ ਮਰਜ਼ੀ ਪਾਈ ਚਲੋ, ਇਹਦਾ ਕੋਈ ਨੁਕਸਾਨ ਨਹੀਂ ਹੈਗਾ।
ਤੇ ਇੱਕ ਵੀਰ ਦਾ ਹੋਰ ਕਮੈਂਟ ਆਇਆ, ਬਾਈ ਆਹ ਮੌਸਮ 'ਚ ਬੱਚੇ ਕਿੱਦਾਂ ਪਿਲਾਈਏ? ਬਾਈ ਆਹ ਜਿਹੜਾ ਮੈਂ ਦੁੱਧ ਦੱਸਿਆ ਨਾ ਬਾਈ, ਇਹ ਜੋੜੇ ਵਾਲਿਆਂ ਨੂੰ ਦੇਈ ਚਲੋ, ਜਦੋਂ ਬੱਚਾ 10 ਕੁ ਦਿਨ ਦਾ ਹੋ ਗਿਆ ਉਹਨੂੰ ਵੀ ਦੇਈ ਚਲੋ। ਬੱਚੇ ਬਾਈ ਠੰਡ ਤੋਂ ਹੀ ਮਰਦੇ ਆ, ਠੰਡ ਨਾ ਲੱਗੇ। ਠੰਡ ਹੁਣ ਇੱਕ ਬਾਈ ਦਾ ਹੋਰ ਕਮੈਂਟ ਆਇਆ ਸੀ, ਬਾਈ ਖੁੱਡੇ ਗਰਮ ਕਿੱਦਾਂ ਕਰੀਏ? ਬਾਈ ਖੁੱਡੇ ਕੋਈ ਅੱਗ ਬਾਲ ਕੇ ਨਹੀਂ ਗਰਮ ਕਰਨੇ, ਕੋਈ ਕੁਛ ਨਹੀਂ, ਇਹਨਾਂ ਦਾ ਆਪਣਾ ਟੈਂਪਰੇਚਰ ਬਹੁਤ ਹੁੰਦਾ। ਜਿਹੜੇ ਖੁੱਡੇ 'ਚ ਥੋੜ੍ਹੇ ਕਬੂਤਰ ਆ, ਥੋੜ੍ਹੇ ਜਿਹੇ ਜ਼ਿਆਦਾ ਕਰ ਦਿਓ ਜੇ ਬਾਹਲਾ ਵੱਡਾ ਖੁੱਡਾ ਤਾਂ। ਜੇ ਤਾਂ ਨੋਰਮਲ ਖੁੱਡਾ ਹੈਗਾ, ਜਿੱਦਾਂ ਕਿ ਆਪਣੇ ਖੁੱਡੇ ਹੈਗੇ ਆ, ਫਿਰ ਤਾਂ 15 15 20 20 ਜਾਨਵਰ ਬਹੁਤ ਆ, ਠੀਕ ਆ। ਜਿੱਦਾਂ ਆਪਣਾ 5 ਬਾਈ 5 ਦਾ ਲਾ ਲਓ ਹਨਾ, 5 ਬਾਈ 4 ਦਾ ਲਾ ਲਓ, 5 ਬਾਈ 5 ਦਾ ਲਾ ਲਓ ਖੁੱਡਾ, ਉਹਦੇ ਵਿੱਚ ਮੈਂ 20 25 20 25 ਇੰਨੇ ਕੁ ਨਾ ਰਿਹਾ, ਤੁਸੀਂ ਦੇਖੇ ਹੀ ਆ ਇੰਨੀਆਂ ਕੁ ਮਾਦੀਆਂ ਹਨਾ। ਇਹ ਬਾਈ ਆਪ ਹੀ ਇਹਨਾਂ ਦੀ ਗਰਮੈਸ਼ ਬਹੁਤ ਹੁੰਦੀ ਆ। ਸਿਰਫ ਤੁਸੀਂ ਰੋਸ਼ਨਦਾਨ ਬੰਦ ਕਰ ਦਿਓ, ਸਾਰੇ ਚਾਰੋਂ ਪਾਸੇ ਨਹੀਂ ਢੱਕਣਾ ਬਾਈ। ਜਿਹੜੇ ਰੋਸ਼ਨਦਾਨ ਆ ਉਹ ਸਾਰੇ ਬੰਦ ਕਰ ਦਿਓ, ਜਿਹੜੀ ਮੋਹਰਲੀ ਵਿੰਡੋ ਮੇਨ ਡੋਰ ਆ ਨਾ ਖੁੱਡੇ ਦਾ ਜਿਹੜਾ ਦਰਵਾਜ਼ਾ ਬਾਈ, ਉਹ ਨਾ ਢੱਕੋ। ਜੇ ਧੁੰਦ ਪੈਂਦੀ ਲੱਗਦੀ ਆ ਤਾਂ ਫੇਰ ਕੋਈ ਜਾਲੀ ਜੂਲੀ ਜੀ ਜਾਂ ਫੇਰ ਕੱਪੜਾ ਕੁੱਪੜਾ ਜਾਂ ਇੱਦਾਂ ਮੋਹਰ ਨੂੰ ਲਟਕਾ ਦਿਓ ਜਾਂ ਉੱਦਾਂ ਹੀ ਲਟਕਾ ਦਿਓ ਹਨਾ, ਵਿੱਚ ਬੰਦ ਨਾ ਹੋਵੇ, ਹਵਾ ਹੁਮਸ ਬਣ ਗਈ ਫੇਰ ਕੰਮ ਖਰਾਬ ਹੋਣਾ ਬਾਈ, ਠੀਕ ਆ।
ਤੇ ਬੱਚੇ ਬੁੱਚੇ ਆਪੇ ਹੀ ਪਲੀ ਜਾਣਗੇ ਇਦਾਂ। ਜਦੋਂ ਬਾਹਲੀ ਹੁਮਸ ਦਵੋਗੇ ਜਾਂ ਬਾਹਲੇ ਖੁੱਡੇ ਸਾਫ਼ ਕਰੋਗੇ ਤਾਂ ਬੱਚੇ ਪਲਣੇ ਨਹੀਂ। ਤੇ 0 ਨੰਬਰ ਫੀਡ ਜਿਹੜੀ ਮੈਂ ਦੱਸੀ ਉਹ ਪਾਈ ਚਲੋ, ਤੇ ਸੋਇਆਬੀਨ ਦੀ ਦਾਲ ਤੇ ਛੋਲੇ, ਠੀਕ ਆ। ਜਦੋਂ ਛੋਲੇ ਪਾਉਂਦੇ ਆ, ਸੋਇਆਬੀਨ ਦੀ ਦਾਲ ਪਾਉਂਦੇ ਆ, ਉਦੋਂ ਸ਼ਾਮ ਨੂੰ ਬੱਚਿਆਂ ਨੂੰ ਬਾਈ ਕੋਸਾ ਜਿਹਾ ਪਾਣੀ ਨਾ ਜਿੱਦਾਂ ਮੋਟਰ ਦਾ ਭਰ ਕੇ ਉਹਦੇ 'ਚ 2 ਕੁ ਬੂੰਦਾਂ ਲੀਵਰ 50 ਦੀਆਂ ਤੇ 2 ਬੂੰਦਾਂ ਪਾਵਰ ਜੈਲ ਦੀਆਂ ਉਹ ਦੇ ਦਿਆ ਕਰੋ ਕਿਤੇ ਕਿਤੇ। ਲੀਵਰ 50 ਭਾਵੇਂ ਡੇਲੀ ਵੀ ਦੇ ਸਕਦੇ ਆ, ਪਾਵਰ ਜੈਲ ਹਫਤੇ 'ਚ ਇੱਕ ਵਾਰੀ ਦਿਆ ਕਰੋ, ਵਧੀਆ ਬੱਚੇ ਪਲਣਗੇ। ਟੈਟਰਾਸਾਈਕਲਿਨ ਦਾ ਪੀਲਾ ਪੈਕਟ ਆਉਂਦਾ, ਕਿਤੇ ਕਿਤੇ ਹਫਤੇ 'ਚ ਇੱਕ ਅੱਧੀ ਚੁਟਕੀ ਉਹ ਵੀ ਦੇ ਦਿਆ ਕਰੋ ਬੱਚਿਆਂ ਨੂੰ, ਜਿੱਦਾਂ ਛੋਟੀ ਜਿਹੀ ਚੁਟਕੀ ਐਵੇਂ ਜਿੱਦਾਂ ਆਪਾਂ ਮੋਟੀ ਚੁਟਕੀ ਭਰ ਕੇ ਦਿੰਦੇ ਵੱਡੇ ਕਬੂਤਰ ਨੂੰ, ਉਹਨੂੰ ਛੋਟੀ ਜਿਹੀ ਭਰ ਕੇ ਦੇ ਦਿਓ, ਠੀਕ ਆ। ਤੇ ਬਾਕੀ ਬਾਈ ਮੇਰੇ ਹਿਸਾਬ ਨਾਲ ਸਾਰੇ, ਤੇ ਇੱਕ ਬਲਬ ਨਹੀਂ ਲਾਉਣਾ ਬਾਈ। ਕਮੈਂਟ ਹੋਰ ਬਾਈ ਕਹਿੰਦਾ ਮੈਂ ਖੁੱਡੇ 'ਚ ਯੈਲੋ ਬਲਬ ਲਾਇਆ ਵਾਲਾ, ਬਾਈ ਬਲਬ ਨਹੀਂ ਲਾਉਣਾ। ਬਲਬ ਲਾਉਂਗੇ ਬਾਈ ਬੱਚੇ ਹੀ ਨਹੀਂ ਪਲਣੇ, ਕਬੂਤਰ ਬਿਮਾਰੀ 'ਚ ਜਾਣੇ ਆ, ਠੀਕ ਆ। ਖੁੱਡੇ ਆਪੇ ਹੀ ਬਾਈ ਇਹਨਾਂ ਦੀ ਗਰਮੈਸ਼ ਬਹੁਤ ਹੁੰਦੀ ਆ, ਆਪ ਹੀ ਬਹੁਤ ਗਰਮ ਹੁੰਦੇ ਆ। ਹੁਣ ਜਿਹੜੇ ਜੰਗਲੀ ਜੁੰਗਲੀ ਆ ਬਾਈ ਉਹਨਾਂ ਨੂੰ ਕਿਹੜਾ ਵੀ ਕੁਛ ਬਲਬ ਲੱਗੇ ਆ, ਰੱਬ ਵੱਲੋਂ ਹੀ ਆ, ਕਰਦੇ ਸਰਵਾਈਵ, ਹਨਾ। ਤੇ ਇਸ ਕਰਕੇ ਬਾਈ ਇੰਨੀ ਟੈਨਸ਼ਨ ਨਾ ਲਿਆ ਕਰੋ, ਜਿੱਦਾਂ ਦਾ ਇਹਨਾਂ ਨੂੰ ਢਾਲ ਲਓਗੇ ਉੱਦਾਂ ਦਾ ਇਹਨਾਂ ਨੇ ਢਲ ਜਾਣਾ, ਜਿੱਦਾਂ ਦੇ ਮੌਸਮ 'ਚ ਇਹਨਾਂ ਨੂੰ ਰੱਖਣਾ ਚਾਹੁੰਦੇ, ਹਨਾ। ਤੇ ਬਾਕੀ ਠੀਕ ਆ ਬਾਬਿਓ, ਆਹੀ ਵੀਡੀਓ ਸੀ, ਸਾਰੇ ਕਮੈਂਟਾਂ ਦੇ ਜਵਾਬ ਮੈਂ ਦੇ ਦਿੱਤੇ ਆ। ਤੇ ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ। ਤੇ ਮਿਲਦੇ ਆ ਬਾਈ ਅਗਲੀ ਵੀਡੀਓ 'ਚ। ਤੇ ਆਪਣਾ ਆਪਣਾ ਸਾਰੇ ਭਰਾ ਧਿਆਨ ਰੱਖਿਓ ਤੇ ਬਾਬਾ ਨਾਨਕ ਤੁਹਾਡੇ ਤੇ ਮਿਹਰਾਂ ਭਰਿਆ ਹੱਥ ਬਣਾਈ ਰੱਖੇ।